ਭਾਰਤ ਦੇ ਵਿੱਚ home loan, auto loan, personal loan ਅਤੇ ਐਜੂਕੇਸ਼ਨ ਲੋਨ ਲੈਣ ਵਾਲਿਆਂ ਲਈ ਅਮਰੀਕਾ ਤੋਂ ਚੰਗੀ ਖਬਰ ਆ ਰਹੀ ਹੈ। ਫੈਡਰਲ ਰਿਜ਼ਰਵ ਦੇ ਚੇਅਰਮੈਨ ਜੈਰਾਮ ਪਾਵੇਲ ਨੇ ਜਲਦ ਹੀ ਅਮਰੀਕਾ ਦੇ ਵਿੱਚ ਵਿਆਜ ਦਰਾਂ ਦੀ ਕਟੌਤੀ ਕਰਨ ਦਾ ਜਿਹੜਾ ਸੰਕੇਤ ਦਿੱਤਾ ਹੈ। ਸ਼ੁੱਕਰਵਾਰ ਸ਼ਾਮ ਨੂੰ ਫੈਡਰਲ ਰਿਜ਼ਰਵ ਦੀ ਬੈਠਕ ਤੋਂ ਬਾਅਦ ਪਾਵੇਲ ਨੇ ਕਿਹਾ ਹੈ ਕਿ ਹੁਣ ਮੁਦਰਾ ਨੀਤੀ ਦੀ ਸਮੀਖਿਆ ਕਰਨ ਅਤੇ ਵਿਆਜ ਦਰਾਂ ਦੀ ਕਟੌਤੀ ਕਰਨ ਦਾ ਜਿਹੜਾ ਸਮਾਂ ਹੈ, ਉਹ ਆ ਗਿਆ ਹੈ। ਜੇ ਅਗਰ ਅਮਰੀਕਾ ਵਿਆਜ ਦਰਾਂ ਦੀ ਕਟੌਤੀ ਕਰਦਾ ਹੈ ਤਾਂ ਇਸ ਦਾ ਅਸਰ ਭਾਰਤ ਸਮੇਤ ਪੂਰੀ ਦੁਨੀਆ ਤੇ ਪਵੇਗਾ ਅਤੇ ਭਾਰਤੀ ਰਿਜ਼ਰਵ ਬੈਂਕ ਭਾਰਤ ਵਿੱਚ ਵੀ ਵਿਆਜ ਦਰਾਂ ਦੀ ਕਟੌਤੀ ਸ਼ੁਰੂ ਕਰ ਸਕਦਾ ਹੈ। ਅਜਿਹੇ ਦੇ ਵਿੱਚ ਦੇਸ਼ ਦੇ ਵਿੱਚ home loan, personal loan, auto loan ਅਤੇ ਐਜੂਕੇਸ਼ਨ ਲੋਨ ਦੇ ਸਮੇਤ ਹਰ ਤਰ੍ਹਾਂ ਦੇ ਜਿਹੜੇ ਕਰਜ਼ੇ ਨੇ, ਉਹ ਸਸਤੇ ਹੋ ਜਾਣਗੇ ਅਤੇ ਜਿਨ੍ਹਾਂ ਦੇ ਨਾਲ ਲੋਕਾਂ ਨੂੰ, ਜਿਨ੍ਹਾਂ ਲੋਕਾਂ ਦੇ ਪਹਿਲਾਂ ਤੋਂ ਕਰਜ਼ਾ ਚੱਲ ਰਿਹਾ, ਉਹਨਾਂ ਦੀ ਜਿਹੜੀ ਈ ਐਮ I ਹੈ, ਉਹ ਵੀ ਘੱਟ ਜਾਏਗੀ। ਜੇਕਰ ਜ਼ਿਕਰ ਜ਼ਿਕਰਯੋਗ ਹੈ ਕਿ ਹਾਲ ਹੀ ਦੇ ਵਿੱਚ ਜੁਲਾਈ ਦੇ ਮਹੀਨੇ 'ਚ ਮਹਿੰਗਾਈ ਦੇ ਅੰਕੜਿਆਂ ਦੇ ਵਿੱਚ ਗਿਰਾਵਟ ਦੇਖੀ ਗਈ ਹੈ। ਮਹਿੰਗਾਈ ਦਾ ਅੰਕੜਾ ਤਿੰਨ ਪੁਆਇੰਟ ਚੁਰੰਜਾ ਫੀਸਦੀ ਆ ਗਿਆ ਤੇ ਜੂਨ 'ਚ ਮਹਿੰਗਾਈ ਦਾ ਦੀ ਦਰ ਜਿਹੜੀ ਪੰਜ ਪੁਆਇੰਟ ਜ਼ੀਰੋ ਅੱਠ ਫੀਸਦੀ ਸੀ। ਹਾਲਾਂਕਿ ਬਾਜ਼ਾਰ ਨੂੰ ਮਹਿੰਗਾਈ ਦਰ ਤਿੰਨ ਪੁਆਇੰਟ ਪੈਂਹਠ ਫੀਸਦੀ ਰਹਿਣ ਦੀ ਉਮੀਦ ਸੀ। ਇਸੇ ਤਰ੍ਹਾਂ ਥੋਕ ਮੁੱਲ ਸੂਚਕ ਅੰਕ ਯਾਨੀ ਥੋਕ ਮਹਿੰਗਾਈ ਦਰ ਵੀ ਜੁਲਾਈ ਦੇ ਵਿੱਚ ਦੋ ਪੁਆਇੰਟ ਜ਼ੀਰੋ ਚਾਰ ਫੀਸਦੀ ਤੇ ਰਹੀ ਹੈ। ਜੂਨ 'ਚ ਥੋਕ ਮਹਿੰਗਾਈ ਦਰ ਤਿੰਨ ਪੁਆਇੰਟ ਛੱਤੀ ਫੀਸਦੀ ਸੀ ਅਤੇ ਮਹਿੰਗਾਈ ਦੇ ਜਿਹੜੇ ਅੰਕੜੇ ਨੇ, ਉਹ ਬਾਜ਼ਾਰ ਦੀਆਂ ਉਮੀਦਾਂ ਤੋਂ ਬਿਹਤਰ ਰਹੇ ਨੇ ਤੇ ਅਜਿਹੇ ਦੇ ਵਿੱਚ ਮਹਿੰਗਾਈ ਦਰ ਆਰ ਬੀ ਆਈ ਤੋਂ ਦੋ ਤੋਂ ਚਾਰ ਫੀਸਦੀ ਦੇ ਟੀਚੇ ਦੇ ਵਿਚਕਾਰ ਆ ਗਈ ਹੈ। ਆਰ ਬੀ ਆਈ ਨੇ ਚਾਰ ਮਈ ਦੋ ਹਜ਼ਾਰ ਬਾਈ ਤੋਂ ਵਿਆਜ ਦਰਾਂ ਵਧਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਇਸ ਤੋਂ ਬਾਅਦ ਜੂਨ ਬਾਅਦ ਜੂਨ ਦੋ ਹਜ਼ਾਰ ਬਾਈ, ਅਗਸਤ ਦੋ ਹਜ਼ਾਰ ਬਾਈ, ਸਤੰਬਰ ਦੋ ਹਜ਼ਾਰ ਬਾਈ, ਦਸੰਬਰ ਦੋ ਹਜ਼ਾਰ ਬਾਈ ਅਤੇ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਵਿਆਜ ਦੀਆਂ ਦਰਾਂ ਦੇ ਵਿੱਚ ਲਗਾਤਾਰ ਵਾਧਾ ਕੀਤਾ ਗਿਆ। ਇਸ ਦੌਰਾਨ ਭਾਰਤੀ ਰਿਜ਼ਰਵ ਬੈਂਕ ਨੇ ਇੱਕ ਵਾਰ ਵੀ ਵਿਆਜ ਦਰਾਂ ਦੀ ਜਿਹੜੀ ਕਟੌਤੀ ਆ, ਉਹ ਨਹੀਂ ਕੀਤੀ। ਮਈ ਦੋ ਹਜ਼ਾਰ ਬਾਈ ਤੋਂ ਬਾਅਦ ਦੇਸ਼ ਦੇ ਵਿੱਚ ਲੋਕਾਂ ਨੂੰ ਸਤਾਈ ਮਹੀਨਿਆਂ ਲਈ ਮਹਿੰਗੇ ਕਰਜ਼ੇ ਮਿਲ ਰਹੇ ਨੇ ਅਤੇ ਫਿਲਹਾਲ ਆਰ ਬੀ ਆਈ ਨੇ ਰੈਪੋ ਰੇਟ ਜਿਹੜਾ ਛੇ ਪੁਆਇੰਟ ਪੰਜਾਹ ਫੀਸਦੀ ਤੈਅ ਕੀਤਾ, ਜਦਕਿ ਰਿਵਰਸ ਰੈਪੋ ਰੇਟ ਤਿੰਨ ਪੁਆਇੰਟ ਪੈਂਤੀ ਫੀਸਦੀ ਹੈ। ਜੇਕਰ ਆਰ ਬੀ ਆਈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਰਾਂ ਦੀ ਕਟੌਤੀ ਕਰਦਾ ਹੈ ਤਾਂ ਕਰਜ਼ਾ ਸਸਤਾ ਹੋਣਾ ਯਕੀਨੀ ਹੈ। ਇਸ ਦੌਰਾਨ ਅਮਰੀਕਾ ਦੇ ਵਿੱਚ ਭਾਰਤ ਮਾਰਚ ਦੇ ਵਿੱਚ ਦੋ ਮਾਰਚ ਦੋ ਹਜ਼ਾਰ ਬਾਈ ਤੋਂ ਜੁਲਾਈ ਦੋ ਹਜ਼ਾਰ ਤੇਈ ਦੇ ਦਰਮਿਆਨ ਵਿਆਜ ਦਰਾਂ ਦੇ ਵਿੱਚ ਤੇਰਾਂ ਵਾਰ ਵਾਧਾ ਕੀਤਾ ਗਿਆ ਅਤੇ ਪਿਛਲੇ ਇੱਕ ਸਾਲ ਤੋਂ ਵਿਆਜ ਦਰਾਂ ਦੀ ਜਿਹੜੀਆਂ ਵਿਆਜ ਦੀਆਂ ਦਰਾਂ ਨੇ, ਉਹ ਸਥਿਰ ਨੇ ਅਤੇ ਲਗਾਤਾਰ ਉੱਚੀਆਂ ਵਿਆਜ ਦਰਾਂ ਦੇ ਕਾਰਨ ਪੂਰੀ ਦੁਨੀਆ ਦੇ ਵਿੱਚ ਜੀ ਡੀ ਪੀ ਨੂੰ ਪ੍ਰਭਾਵਿਤ ਕਰ ਰਹੀ ਹੈ। ਇਸ ਦੇ ਲਈ ਕਈ ਦੇਸ਼ਾਂ ਦੇ ਵਿੱਚ ਵਿਆਜ ਦਰਾਂ ਜਿਹੜੀਆਂ ਦੇਸ਼ਾਂ ਨੇ ਵਿਆਜ ਦਰਾਂ ਘਟਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਬੈਂਕ ਆਫ ਬੈਂਕ ਆਫ ਕੈਨੇਡਾ ਨੇ ਪਹਿਲ ਪਿਛਲੇ ਦੋ ਮਹੀਨਿਆਂ ਦੇ ਵਿੱਚ ਦੋ ਵਾਰੀ ਵਿਆਜ ਦਰਾਂ ਦੀ ਕਟੌਤੀ ਕੀਤੀ ਹੈ। ਉੱਥੇ ਹੀ ਯੂਆਰਪੀ ਬੈਂਕ ਨੇ ਵੀ ਵਿਆਜ ਦਰਾਂ ਦੀ ਕਟੌਤੀ ਕੀਤੀ ਹੈ। ਅਜਿਹੇ 'ਚ ਮੰਨਿਆ ਜਾ ਰਿਹਾ ਹੈ ਕਿ ਫੈਡਰਲ ਰਿਜ਼ਰਵ ਵੱਲੋਂ ਵਿਆਜ ਦਰਾਂ ਦੀ ਕਟੌਤੀ ਕਰਨ ਤੋਂ ਬਾਅਦ ਇਸ ਦਾ ਅਸਰ ਏਸ਼ੀਆਈ ਦੇਸ਼ਾਂ ਵਿੱਚ ਵੀ ਦੇਖਣ ਨੂੰ ਮਿਲੇਗਾ।